ਇਹਨਾਂ ਨੂੰ ਡਾਕਟਰ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਵਿਆਹ ਦਾ ਵਿਚਾਰ ਕਰ ਲੈਂਦੇ ਹਾਂ, ਕਿ ਬੱਚੇ ਵੀ ਵੱਡੇ ਹੋ ਰਹੇ ਨੇ, ਤੇ ਤੁਸੀਂ ਅਗਰ ਡਾਕਟਰ ਸੁਮਿਤਾ ਨਾਲ ਤਲਾਕ ਨਹੀਂ ਲਿਆ ਹੋਇਆ ਤਾਂ ਤੁਸੀਂ ਜਾਂ ਤਾਂ ਤਲਾਕ ਲੈ ਲਓ ਤੇ ਮੇਰੇ ਨਾਲ ਸ਼ਾਦੀ ਕਰ ਲਓ। ਉਸੀ ਗੱਲ 'ਤੇ ਉਹ ਸ਼ਰਾਬ ਪੀ ਰਹੇ ਸੀ ਬੈਠੇ, ਬੀਅਰ ਪੀ ਰਹੇ ਸੀ। ਉਹਨਾਂ ਨੇ ਉਸ ਵੇਲੇ ਹੀ ਮੇਰੇ ਨਾਲ ਮਾਰ ਕੁੱਟ ਸ਼ੁਰੂ ਕਰ ਦਿੱਤੀ, ਮੇਰੇ ਕੱਪੜੇ ਫਾੜਤੇ, ਮੇਰੀ ਨਾਈਟੀ ਫਾੜ ਦਿੱਤੀ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੇ ਸਾਲ ਹੋ ਗਏ, ਬਾਰ-ਬਾਰ ਕਹਿਣ 'ਤੇ ਵੀ ਮੈਰਿਜ ਨਹੀਂ ਕਰਾ ਰਹੇ ਸੀਗੇ। ਇਹਨਾਂ ਨੇ ਮੈਨੂੰ ਕਿੰਨੀ ਵਾਰੀ ਕਿਹਾ ਕਿ ਨਹੀਂ ਮੈਂ ਕਰਵਾ ਲਾਂਗਾ, ਅੱਜ ਕਰਾ ਲਾਂਗਾ, ਕੱਲ੍ਹ ਕਰਾ ਲਾਂਗਾ। ਇਸੇ ਡਿਊਰੇਸ਼ਨ ਦੇ ਵਿੱਚ ਸਾਡੇ ਦੋ ਬੱਚੇ ਵੀ ਨੇ, ਇੱਕ ਬੇਟਾ ਹੈ ਜੀ 7 ਸਾਲ ਦਾ, ਬੇਟੀ ਹੈ ਜੀ 5 ਸਾਲ ਦੀ। ਤੇ ਡਾਕਟਰ ਸੁਮੀਤ ਸੋਫਤ ਦੇ ਬਾਹਰ ਐਕਸਟਰਾ ਮੈਰਿਟਲ ਅਫੇਅਰ, ਮੇਰੇ ਤੋਂ ਬਿਨਾਂ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਨੇ। ਜੀ ਦੇਖੋ, ਡਾਕਟਰ ਸੁਮੀਤ ਸੋਫਤ ਪਿਛਲੇ 15 ਸਾਲਾਂ ਤੋਂ ਮੇਰੇ ਨਾਲ ਘੁਮਾਰ ਮੰਡੀ ਵਾਲੀ ਰਿਹਾਇਸ਼ ਦੇ ਵਿੱਚ, ਜਿਹੜੀ ਇਹਨਾਂ ਦੀ ਪੁਰਾਣੀ ਰਿਹਾਇਸ਼ ਆ, ਉਹਦੇ ਵਿੱਚ ਹੀ ਰਹਿ ਰਹੇ ਸੀ ਅਸੀਂ, ਠੀਕ ਹੈ। ਇਹਨਾਂ ਨੇ ਮੈਨੂੰ ਦੱਸਿਆ ਸੀ ਕਿ ਮੇਰਾ ਡਾਕਟਰ ਸੁਮੀਤਾ ਸੋਫਟ ਦੇ ਨਾਲ ਤਲਾਕ ਹੋ ਚੁੱਕਾ ਆ ਤੇ ਅਸੀਂ ਮੈਰਿਜ ਕਰਵਾ ਲਾਂਗੇ, ਪਰ ਇੰਨੇ ਸਾਲ ਹੋ ਗਏ, ਬਾਰ-ਬਾਰ ਕਹਿਣ 'ਤੇ ਵੀ ਮੈਰਿਜ ਨਹੀਂ ਕਰਾ ਰਹੇ ਸੀਗੇ। ਇਹਨਾਂ ਨੇ ਮੈਨੂੰ ਕਿੰਨੀ ਵਾਰੀ ਕਿਹਾ ਕਿ ਨਹੀਂ ਮੈਂ ਕਰਵਾ ਲਾਂਗਾ, ਅੱਜ ਕਰਾ ਲਾਂਗਾ, ਕੱਲ੍ਹ ਕਰਾ ਲਾਂਗਾ। ਇਸੇ ਡਿਊਰੇਸ਼ਨ ਦੇ ਵਿੱਚ ਸਾਡੇ ਦੋ ਬੱਚੇ ਵੀ ਨੇ, ਇੱਕ ਬੇਟਾ ਹੈ ਜੀ 7 ਸਾਲ ਦਾ, ਬੇਟੀ ਹੈ ਜੀ 5 ਸਾਲ ਦੀ।
ਅੱਛਾ ਜੀ।
ਤੇ ਡਾਕਟਰ ਸੁਮੀਤ ਸੋਫਤ ਦੇ ਬਾਹਰ ਐਕਸਟਰਾ ਮੈਰਿਟਲ ਅਫੇਅਰ, ਮੇਰੇ ਤੋਂ ਬਿਨਾਂ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਨੇ, ਠੀਕ ਹੈ। ਇਹਨਾਂ ਨੇ ਵੱਖ-ਵੱਖ ਅਖਬਾਰਾਂ 'ਚ, ਸੋਸ਼ਲ ਮੀਡੀਆ ਸਾਈਟਸ 'ਤੇ ਪਰਸਨਲ ਸੈਕਟਰੀ ਦੀਆਂ ਐਡਾਂ ਦਿੰਦੇ ਨੇ। ਉਹਨਾਂ ਨੂੰ ਕਦੀ ਆਪਣੇ ਫਾਰਮ ਹਾਊਸਾਂ 'ਤੇ ਲੈ ਕੇ ਜਾਂਦੇ ਨੇ, ਕਦੀ ਹੋਟਲਾਂ ਦੇ 'ਚ ਲੈ ਕੇ ਜਾਂਦੇ ਨੇ, ਕਦੀ ਹੋਰ ਕੋਠੀਆਂ ਫਲੈਟਾਂ 'ਚ ਜਿੱਥੇ ਇਹਨਾਂ ਕੋਲ ਹੈਗੇ ਆ। ਇਹਨਾਂ ਨੇ ਇਹ ਕਹਿੰਦੇ ਨੇ ਜੀ ਸਾਡੇ ਕੋਲ ਪੈਸਾ, ਅਸੀਂ ਕੁਛ ਵੀ ਕਰ ਸਕਦੇ ਹਾਂ, ਸਭ ਨੂੰ ਖਰੀਦ ਸਕਦੇ ਹਾਂ, ਪੁਲਿਸ ਔਰ ਪ੍ਰਸ਼ਾਸਨ ਸਾਡੀ ਜੇਬ 'ਚ ਆ, ਪੋਲੀਟੀਸ਼ਨ ਸਾਡੀ ਜੇਬ 'ਚ ਆ।
ਜਿਸ ਦਿਨ ਤੁਸੀਂ FIR ਕਰਵਾਈ ਆ।
ਤੁਸੀਂ ਇੱਕ ਮਾਮਲਾ ਦਰਜ ਕਰਾਇਆ, ਉਹ ਕੀ ਹੈ?
ਜੀ, ਜਿਸ ਦਿਨ, ਉਸ ਦਿਨ ਵੀ ਇਹੀ ਵਾਕਿਆ ਹੋਇਆ ਸੀਗਾ ਕਿ ਮੈਂ ਇਹਨਾਂ ਨੂੰ ਡਾਕਟਰ ਸਾਹਿਬ ਨੂੰ ਕਿਹਾ ਸੀ ਕਿ ਅਸੀਂ ਵਿਆਹ ਦਾ ਵਿਚਾਰ ਕਰ ਲੈਂਦੇ ਹਾਂ, ਕਿ ਬੱਚੇ ਵੀ ਵੱਡੇ ਹੋ ਰਹੇ ਨੇ, ਤੇ ਤੁਸੀਂ ਅਗਰ ਡਾਕਟਰ ਸੁਮਿਤਾ ਨਾਲ ਤਲਾਕ ਨਹੀਂ ਲਿਆ ਹੋਇਆ ਤਾਂ ਤੁਸੀਂ ਜਾਂ ਤਾਂ ਤਲਾਕ ਲੈ ਲਓ ਤੇ ਮੇਰੇ ਨਾਲ ਸ਼ਾਦੀ ਕਰ ਲਓ, ਤੇ ਅਗਰ ਤੁਸੀਂ ਸ਼ਾਦੀ ਨਹੀਂ ਕਰਨੀ ਚਾਹੁੰਦੇ ਤਾਂ ਮੈਨੂੰ ਦੱਸਿਆ ਜਾਵੇ, ਮੈਨੂੰ ਕਲੀਅਰ ਕੀਤਾ ਜਾਵੇ ਕਿ ਅਸੀਂ ਕੀ ਚਾਹੁੰਦੇ ਹੈਗੇ ਹਾਂ।
ਅੱਛਾ ਜੀ।
ਠੀਕ ਹੈ, ਕਿ ਮੈਂ ਵੀ ਆਪਣੇ ਬੱਚਿਆਂ ਦੀ ਲਾਈਫ ਵੀ ਦੇਖਣੀ ਸੀ, ਮੇਰੀ ਵੀ ਲਾਈਫ ਆ, ਬੱਚਿਆਂ ਦੀ ਵੀ ਲਾਈਫ ਆ, ਬੱਚੇ ਵੀ ਵੱਡੇ ਹੋ ਰਹੇ ਨੇ। ਤੇ ਪਰ ਉਹਨਾਂ ਨੇ ਉਸੀ ਗੱਲ 'ਤੇ, ਉਹ ਸ਼ਰਾਬ ਪੀ ਰਹੇ ਸੀ ਬੈਠੇ, ਬੀਅਰ ਪੀ ਰਹੇ ਸੀ, ਉਹਨਾਂ ਨੇ ਉਸ ਵੇਲੇ ਹੀ ਮੇਰੇ ਨਾਲ ਮਾਰ ਕੁੱਟ ਸ਼ੁਰੂ ਕਰ ਦਿੱਤੀ, ਮੇਰੇ ਕੱਪੜੇ ਫਾੜਤੇ, ਮੇਰੀ ਨਾਈਟੀ ਫਾੜ ਦਿੱਤੀ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਮੈਂ ਕਿਹਾ ਵੀ ਕਿ ਅਸੀਂ ਤਾਂ ਗੱਲ ਕਰ ਰਹੇ ਹਾਂ, ਤਾਂ ਗੱਲ ਕਰ ਲਿੱਤੀ ਜਾਵੇ, ਤਾਂ ਉਹਨਾਂ ਨੇ ਫਿਰ ਮੈਨੂੰ ਹੋਰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਸ਼ਰਾਬ ਪੀਂਦੇ ਹੋਏ ਉਹਨਾਂ ਨੇ ਬੀਅਰ ਦੀ ਬੋਟਲ ਮੈਨੂੰ ਮਤਲਬ ਪ੍ਰਾਈਵੇਟ ਪਾਰਟ ਦੇ ਵਿੱਚ ਇਨਸਰਟ ਕੀਤੀ। ਫਿਰ ਗੁੱਸਾ ਇੰਨਾ ਆਇਆ ਹੋਇਆ ਸੀਗਾ, ਫਿਰ ਫਟਾਫਟ ਉੱਠੇ, ਬੱਚੇ ਲੈ ਕੇ ਤੇ ਘਰੋਂ ਉਹ ਚਲਾ ਗਿਆ।
ਤੇ ਕਿੰਨੇ ਸਾਲਾਂ ਤੋਂ ਤੁਸੀਂ ਉਹਨਾਂ ਨਾਲ ਰਿਲੇਸ਼ਨ 'ਚ ਸੀਗੇ?
ਜੀ ਮੈਨੂੰ 15 ਸਾਲ ਹੋ ਗਏ ਨੇ।
15 ਸਾਲ ਤੋਂ ਲਿਵਿੰਗ ਰਿਲੇਸ਼ਨ 'ਚ ਰਹਿ ਰਹੇ?
ਹਾਂਜੀ ਜੀ, ਹਾਂਜੀ। ਸਾਡਾ ਕੋਈ ਵਿਆਹ ਨਹੀਂ ਹੋਇਆ, ਕੋਈ ਮੰਦਰ, ਗੁਰਦੁਆਰਾ, ਮਸਜਿਦ, ਕਿਸੇ ਵੀ ਥਾਂ 'ਤੇ ਕੋਈ ਵੀ ਵਿਆਹ ਨਹੀਂ ਹੋਇਆ ਹੋਇਆ, ਕੋਈ ਪ੍ਰੂਫ ਨਹੀਂ ਹੈਗਾ, ਕਿਉਂਕਿ ਜਦ ਡਾਕਟਰ ਸੁਮਿਤਾ ਸੋਫਟ ਦੇ ਨਾਲ ਇਹਨਾਂ ਦੇ ਬਿਜ਼ਨਸ ਵੀ ਸਾਂਝਾ ਚੱਲਦਾ ਆ, ਸਾਰਾ ਕੁਝ ਸਾਂਝਾ ਚੱਲਦਾ ਆ, ਇਹਨਾਂ ਦੀਆਂ ਪ੍ਰੋਪਰਟੀਜ਼ ਵੀ ਸਾਰੀਆਂ ਸਾਂਝੀਆਂ ਚੱਲਦੀਆਂ ਨੇ।
ਠੀਕ।
ਤੇ ਹੁਣ ਉੱਧਰ ਉਹਨਾਂ ਦਾ ਡਿਵੋਰਸ ਹੋਇਆ ਹੋਇਆ?
ਠੀਕ ਹੈ ਜੀ। ਜੀ ਨਹੀਂ, ਉਹਨਾਂ ਦਾ ਕੋਈ ਡਿਵੋਰਸ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਹੁਣ ਉਹਦੇ ਪੇਰੈਂਟਸ ਆ, ਇਹ ਆ ਮੈਨੂੰ ਧਮਕੀਆਂ ਦਿੰਦੇ ਨੇ, ਤੈਨੂੰ ਮਾਰ ਦਾਂਗੇ ਅਸੀਂ, ਤੈਨੂੰ ਮਰਵਾ ਦਾਂਗੇ, ਸਾਡੀ ਪਹੁੰਚ ਬਹੁਤ ਦੂਰ ਤੱਕ ਆ। ਮੈਨੂੰ ਆਪਣੀ ਜਾਨ ਦਾ ਖਤਰਾ ਹੈ। ਦੇਖੋ ਜੀ, ਮੈਂ ਅੱਜ ਘਰ ਦੇ ਵਿੱਚ ਆਈ ਹਾਂ, ਮੈਂ ਘਰ 'ਚ ਇਕੱਲੀ ਹਾਂ। ਮੈਂ ਸੀਪੀ ਸਾਹਿਬ ਨੂੰ ਦਰਖਾਸਤ ਕਰਦੀ ਹਾਂ, ਮੇਰੀ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਮੈਨੂੰ ਮੇਰੇ ਬੱਚੇ ਵਾਪਸ ਦਵਾਏ ਜਾਣ। ਇਹ ਮੇਰੇ ਬੱਚੇ ਵੀ ਲੈ ਕੇ ਦੌੜਿਆ ਹੋਇਆ ਆ।
ਕਿੰਨੇ ਸਾਲ ਦੇ ਨੇ ਬੱਚੇ?
ਜੀ ਬੱਚਾ ਮੇਰਾ ਬੇਟਾ ਹੈ ਜੀ 7 ਸਾਲ ਦਾ ਆ ਅਤੇ ਬੇਟੀ ਮੇਰੀ 5 ਸਾਲ ਦੀ ਆ।
ਤੇ ਹੁਣ ਜਿਹੜੇ ਬੱਚੇ ਇਹਨਾਂ ਦੇ ਕੋਲ ਆ ਤੇ ਤੁਸੀਂ ਅੰਦਰ ਐਂਟਰ ਕਰ ਰਹੇ ਹੋ ਅੱਜ?
ਹਾਂਜੀ ਜੀ, ਮੈਂ ਬਿਲਕੁਲ ਜੀ, ਮੈਂ ਘਰ ਆ ਅਤੇ ਮੈਂ ਆਪਣੇ ਬੱਚੇ ਵੀ ਵਾਪਸ ਚਾਹੁੰਦੀ ਹਾਂ। ਸੀਪੀ ਸਾਹਿਬ ਨੂੰ ਦਰਖਾਸਤ ਆ, ਮੇਰੀ ਸੁਰੱਖਿਆ ਕੀਤੀ ਜਾਵੇ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਜਿਹੜੀ ਤੁਸੀਂ FIR ਦਰਜ ਕਰਾਈ, ਉੱਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਜੀ ਨਹੀਂ, ਉਹ 'ਤੇ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ। ਮੇਰੀ ਜਦੋਂ ਇਹਨਾਂ ਨੇ FIR ਦਰਜ ਕੀਤੀ ਆ, ਇਹਨੂੰ ਕੋਰਟ ਥਾਣੇ 'ਚ ਬੁਲਾਇਆ ਗਿਆ ਸੀ। ਥਾਣੇ 'ਚ ਮੇਰੇ ਸਾਹਮਣੇ ਇਹ ਆਇਆ ਆ, ਇਹਨੂੰ ਲੋਕਅਪ ਦੇ ਵਿੱਚ ਬਿਠਾਇਆ। 8:30, 8:45 ਮੈਂ ਥਾਣੇ 'ਚੋਂ ਬਾਹਰ ਆ ਗਈ ਹਾਂ। ਇਹਨਾਂ ਨੇ ਮੈਨੂੰ ਕਿਹਾ, ਮੈਡਮ ਤੁਸੀਂ ਚਲੇ ਜਾਓ, ਅਸੀਂ ਬਾਕੀ ਕਾਰਵਾਈ ਕਰਦੇ ਹਾਂ। ਉਸ ਤੋਂ ਬਾਅਦ 10 ਵਜੇ ਦੇ ਕਰੀਬ ਇਹਨੂੰ ਰਿਲੀਜ਼ ਕਰਤਾ ਗਿਆ ਆ। ਇਹਨੂੰ ਉੱਪਰੋਂ ਦੀ ਪ੍ਰੈਸ਼ਰ ਦੇ ਇਹਨੇ ਫੋਨ ਕਰਵਾ ਕੇ ਅਤੇ ਆਪਣੇ ਆਪ ਨੂੰ ਇਹ ਇੱਥੋਂ ਫ੍ਰੀ ਕਰਾ ਕੇ ਅਤੇ ਚਲਾ ਗਿਆ।
ਠੀਕ।
ਹਾਂਜੀ, ਅਤੇ ਮੈਂ ਉਸ ਟਾਈਮ 'ਤੇ ਅਗਲੇ ਦਿਨ ਮੈਨੂੰ ਇਹ ਫੋਨ ਕਰਵਾ ਰਿਹਾ ਆ, ਕਦੀ ਆਪਣੇ ਦੋਸਤਾਂ ਤੋਂ, ਕਦੀ ਆਪ ਫੋਨ ਕਰ ਰਿਹਾ ਆਪਣੇ ਭਰਾਵਾਂ ਤੋਂ, ਭਰਾ ਤੋਂ, ਆਪਣੇ ਮਾਮਿਆਂ ਤੋਂ, ਕਜ਼ਨਸ ਤੋਂ ਕਿ ਅਸੀਂ ਤੈਨੂੰ ਮਾਰ ਦੇਵਾਂਗੇ, ਤੈਨੂੰ ਅਸੀਂ ਜੀਣ ਨਹੀਂ ਦੇਣਾ, ਤੈਨੂੰ 15 ਸਾਲ 'ਤੇ ਆਹ ਤੇਰੇ ਅਸੀਂ ਖਰਾਬ ਕੀਤੇ। ਅੱਗੇ ਵੀ ਇਹ 'ਤੇ ਅੱਗੇ ਵੀ ਬਹੁਤ ਸਾਰੇ ਕ੍ਰਿਮੀਨਲ ਕੇਸ ਚੱਲ ਰਹੇ ਨੇ। ਦੇਹਰਾਦੂਨ ਦੇ ਵਿੱਚ ਰੇਪ ਮਰਡਰ ਦਾ ਕੇਸ ਚੱਲ ਰਿਹਾ, ਕਿਡਨੈਪਿੰਗ ਦਾ ਕੇਸ ਚੱਲ ਰਿਹਾ ਆ। ਜਾਂ ਇੱਕ ਇੱਕ ਦੇ ਵਿੱਚੋਂ ਅਗਰ ਇਹ ਬਰੀ ਹੋ ਗਿਆ ਸੀ ਤਾਂ ਉੱਥੇ ਵੀ ਇੱਦਾਂ ਹੀ ਇਹਨੇ ਕੀਤਾ ਸੀ, ਉਹ ਲੇਡੀ ਨੂੰ ਵੀ ਗਾਇਬ ਕਰਾਤਾ ਸੀ। ਹੁਣ ਮੈਨੂੰ ਕਹਿੰਦਾ ਤੈਨੂੰ ਵੀ ਗਾਇਬ ਕਰਾ ਦਾਂਗਾ।
ਤੁਹਾਨੂੰ ਪਤਾ ਸੀ ਇੱਦਾਂ ਕੁਛ ਹੈਗਾ, ਫਿਰ ਤੁਸੀਂ ਇੰਨੇ ਸਾਲ ਤੋਂ ਕਿਉਂ ਰਹਿ ਰਹੇ ਸੀ?
ਦੇਖੋ ਜੀ, ਇਹਨੇ ਮੈਨੂੰ ਕਦੀ ਨਹੀਂ ਇਹ ਦੱਸਿਆ ਸੀ ਕਿ ਮੇਰਾ ਇੰਨਾ ਕੁਛ ਹੈਗਾ। ਤਾਂ ਹੌਲੀ ਹੌਲੀ ਚੀਜ਼ਾਂ ਨਿਕਲਦੀਆਂ ਰਹੀਆਂ। ਜਿੰਨੀ ਵਾਰ ਵੀ ਇਹਨਾਂ ਇਸ ਟੋਪਿਕ 'ਤੇ ਗੱਲ ਹੋਣੀ ਆ, ਇਹਦੇ ਪੇਰੈਂਟਸ ਵੀ ਇਨਵੋਲਵ ਨੇ, ਇਹਦੇ ਮਾਤਾ ਪਿਤਾ, ਭਰਾ, ਪਰ ਭਾਬੀ ਇਹਦੀ, ਇਹ ਸਾਰੇ ਇਨਵੋਲਵ ਨੇ। ਇਹਨਾਂ ਸਭ ਨੂੰ ਸਭ ਕੁਛ ਪਤਾ ਆ, ਤਾਂ ਹੀ ਇਹਨੂੰ ਆਪਣੇ ਘਰ ਦੇ ਵਿੱਚ ਰੱਖਦੇ ਨੇ। ਇਹਨਾਂ ਦਾ ਆਪਸ ਦੇ ਵਿੱਚ ਬਸ ਪ੍ਰੋਪਰਟੀ ਅਤੇ ਬਿਜ਼ਨਸ ਦਾ, ਰੀਅਲ ਇਸਟੇਟ ਦਾ ਕੰਮ ਕਰਦੇ ਨੇ। ਇਹ ਸਾਰੇ ਕੰਮ ਸਾਂਝੇ ਚਲਾਉਂਦੇ ਨੇ। ਅਤੇ ਇਨਕਮ ਟੈਕਸ ਦੀ ਜਦੋਂ ਰੇਡ ਹੋਈ ਆ 18 ਤਰੀਕ ਨੂੰ ਇੱਥੇ, 18 ਦਸੰਬਰ 2024 'ਚ, ਉਦੋਂ ਜਦੋਂ ਇਨਕਮ ਟੈਕਸ ਵਾਲੇ ਆਏ ਆ, ਇਹਨਾਂ ਨੇ ਉਦੋਂ ਕਿਹਾ ਕਿ ਮੈਂ ਇਸ ਘਰ ਦੇ ਵਿੱਚ ਰੈਂਟ 'ਤੇ ਆ, ਕਿ ਮਤਲਬ ਕਿ ਮੈਂ ਇਸ ਘਰ ਦੇ ਵਿੱਚ ਰੈਂਟ 'ਤੇ ਰਹਿੰਦੀ ਹਾਂ ਅਤੇ ਇਹ ਰੈਂਟ 'ਤੇ ਮੈਨੂੰ 100 ਰੁਪਏ 'ਤੇ ਘਰ ਦਿੱਤਾ ਹੋਇਆ ਇਹਨਾਂ ਨੇ, ਜਦ ਕਿ ਗਲਤ ਸੀ।
ਠੀਕ। ਠੀਕ।
ਉਹਨਾਂ ਨੇ ਮੇਰੇ ਨਾਮ ਦੇ ਵੀ ਸੰਮਨ ਕੱਟੇ, ਉੱਥੇ ਵੀ ਸਾਰਾ ਕੁਛ ਇਹ ਮੇਰੇ ਨਾਮ ਨੂੰ as a wife husband of ਕਰਕੇ ਲਿਖਾ ਕੇ ਉਹ ਵੀ ਕਾਰਵਾਈ ਕਰ ਰਿਹਾ। ਅਲੱਗ-ਅਲੱਗ ਕੋਰਟਾਂ 'ਚ, ਥਾਣਿਆਂ 'ਚ ਮੇਰੇ ਨਾਮ ਤੋਂ ਆਪਣੇ ਆਪ ਅਟੋਰਨੀਜ਼ ਬਣਾ ਕੇ ਅਤੇ ਉੱਥੇ ਇਹਨੇ ਬਹੁਤ ਸਾਰੀਆਂ ਐਪਲੀਕੇਸ਼ਨਸ ਲਗਾਉਂਦਾ ਆ, ਕਰਦਾ ਆ।
ਠੀਕ।
ਹਰ ਤਰੀਕੇ ਦੇ ਨਾਲ ਮਤਲਬ ਇਹ ਪਰੇਸ਼ਾਨ ਕਰ ਰਿਹਾ ਇਸ ਵੇਲੇ। ਅਤੇ ਮੈਨੂੰ ਪਲੀਜ਼ ਸਿਕਿਉਰਿਟੀ ਦਵਾਈ ਜਾਵੇ, ਮੇਰੇ ਬੱਚੇ ਦਵਾਏ ਜਾਣ। ਮੈਂ ਘਰ ਦੇ ਵਿੱਚ ਵਾਪਸ ਆ ਗਈ ਹਾਂ ਅਤੇ ਮੈਂ ਹੁਣ ਇੱਥੋਂ ਨਹੀਂ ਜਾ ਸਕਦੀ ਕਿਉਂਕਿ ਮੇਰੇ ਬੱਚੇ ਨੇ ਅਤੇ ਮੈਂ ਉਹਨਾਂ ਨੂੰ ਛੱਡ ਨਹੀਂ ਸਕਦੀ।
ਠੀਕ, thank.